ਫਿਰ ਤੁਸੀਂ ਕੈਨੇਡਾ ਦੇ ਵਿੱਚ ਇੱਕ ਪਾਸੇ ਇਲਾਜ ਕਰਾਇਆ ਤੇ ਦੂਜੇ ਪਾਸੇ ਇੱਥੇ ਕਾੜੇ ਤੇ ਯਕੀਨ ਤਾਂ ਨਹੀਂ ਹੋਇਆ ਹੋਣਾ ਪਹਿਲੀ ਵਾਰੀ?
ਉਹ ਮੇਰਾ ਬਾਹਰਲਾ ਬੇਟਾ ਜਿਹੜਾ, ਉਹ ਕਹਿੰਦੇ ਉਹ ਦੇਖਦਾ ਰਿਹਾ ਸੀ ਇਹ YouTube ਤੇ, ਤੇ ਦੇਖੀ ਮੈਂ ਵੀ ਇੱਕ ਦੋ ਵਾਰੀ ਵੀਡੀਓ। ਚਲੋ ਜਦੋਂ ਮੈਂ ਪਾਠ ਕਰਦਾ ਸੀ ਇੱਕ ਦਿਨ ਬੈਠੇ ਬੈਠੇ ਨੂੰ ਮੇਰੀ ਧੜਕਣ ਵਧੀ। ਮੇਰੇ ਕੋਲ ਬਾਹਰਲੀ ਇੱਕ ਸਪਰੇਅ ਆ, ਉਹ 24 ਘੰਟੇ ਮੈਂ ਕੋਲ ਹੀ ਰੱਖਦਾ, ਜੀਭ ਹੇਠਾਂ ਮਾਰਨੀ ਹੁੰਦੀ ਆ ਉਹ, ਬਸ 2 ਮਿੰਟ 'ਚ ਰਿਲੈਕਸ, 1 ਮਿੰਟ 'ਚ ਰਿਲੈਕਸ ਹੋ ਜਾਂਦਾ ਬੰਦਾ। ਹਾਂਜੀ ਹਾਂਜੀ। ਤੇ ਮੈਂ ਚਲੋ ਉਹ ਸਪਰੇਅ ਮਾਰੀ, ਠੀਕ ਹੋ ਗਿਆ। ਉਸ ਤੋਂ ਬਾਅਦ 'ਚ ਫਿਰ ਮੈਂ ਉਹਦੇ ਨਾਲ ਗੱਲ ਕੀਤੀ ਬੇਟੇ ਨਾਲ, ਉਹ ਕਹਿੰਦਾ ਪਾਪਾ ਜੀ ਇੱਕ ਵਾਰ ਜਾਇਓ ਤੁਸੀਂ ਲੁਧਿਆਣੇ। ਇੱਥੋਂ ਜਾਏ, ਇਹਨਾਂ ਨਾਲ ਡਿਸਕਸ ਕੀਤੀ, ਮਰੀਜ਼ਾਂ ਨੂੰ ਪੁੱਛਿਆ, ਯਕੀਨ ਹੋ ਗਿਆ, ਬਾਕੀ ਵਿਸ਼ਵਾਸ ਹੈ। ਹੁਣ ਠੀਕ ਆ ਬਿਲਕੁਲ ਮੈਂ ਓਕੇ। ਦਵਾਈ ਦੀ ਵੈਸੇ ਮੈਨੂੰ ਆਪਦਾ ਸਰੀਰ ਦੱਸਦਾ ਵੀ ਕੋਈ ਲੋੜ ਨਹੀਂ ਤੈਨੂੰ ਤੁਰਨ ਫਿਰਨ ਦੀ। ਮੈਂ ਮਤਲਬ ਜਿਵੇਂ ਨਾ ਆਪਣਾ ਸਪੀਡ ਨਾਲ ਕਰਦੇ ਹਾਂ, ਵਰਕ ਕਰਦੇ ਹਾਂ, ਜਿਵੇਂ ਰੇਸ ਤਾਂ ਨਹੀਂ ਲਾਉਂਦੇ ਜਾਣੀ, ਉਹ ਆਉਂਦਾ ਫਿਰ ਥੋੜ੍ਹਾ ਜਿਹਾ ਵੀ ਥੋੜ੍ਹਾ।
ਜਵਾਨੀ ਵਾਲਾ ਜ਼ੋਰ ਆ ਗਿਆ।
ਇੱਕ ਦਿਨ ਹੋਇਆ ਵੀ ਕਿਤੇ ਵੀ ਭੱਜ ਕੇ ਦੇਖੀਏ, ਮੈਂ ਕਿਹਾ ਪੰਗਾ ਹੀ ਨਾ ਪਾ ਲਈਏ। ਇਹ ਵੀ ਹੁੰਦਾ ਕਿ ਨਹੀਂ?
ਹਾਂਜੀ,
ਉਹ ਇਹ ਵੀ ਹੁੰਦਾ ਨਾ ਵੀ ਕਿਤੇ ਪੰਗੇ ਹੀ ਨਾ ਪੈ ਜਾਵੇ।
ਪੰਗਾ ਹੀ ਨਾ ਪਏ।
ਤੇ ਇਕੱਲੇ ਬੰਦੇ ਸੈਰ ਕਰਦਾ ਤੇ ਮੈਂ ਕਾਫੀ ਡੇਲੀ ਕਰਦਾ, ਸਵੇਰੇ ਸ਼ਾਮ ਨੂੰ ਲੰਘ ਜਾਣਾ ਖੇਤਾਂ 'ਚ ਨੂੰ, ਤੇ ਕੋਈ ਦਿੱਕਤ ਹੈ ਨਹੀਂ, ਸਾਹ ਨਹੀਂ ਚੜ੍ਹਦਾ, ਕੋਈ ਪ੍ਰੋਬਲਮ ਨਹੀਂ, ਪੂਰਾ ਤੇਜ਼ ਤੁਰੀਦਾ, ਕੋਈ ਪ੍ਰੋਬਲਮ ਨਹੀਂ ਆਉਂਦੀ।
ਬਿਲਕੁਲ ਓਕੇ। ਚਲੋ ਵਧੀਆ ਗੱਲ ਆ ਬਈ।
ਹਾਂ, ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈ, ਜਿੰਨਾ ਚਿਰ ਉਹਨਾਂ ਦੀ ਕਿਰਪਾ ਚੱਲਦਾ ਕੰਮ। ਹਾਂਜੀ
ਮੈਂ ਜ਼ਿੰਦਗੀ ਨਵੀਂ ਦੇਤੀ ਇਹਨਾਂ ਨੇ।
ਹਾਂਜੀ ਹਾਂ, ਚੜ੍ਹਦੀ ਕਲਾ ਬਿਲਕੁਲ।
ਸੋਚਿਆ ਸੀਗਾ ਵੀ ਇਸ ਤਰੀਕੇ ਨਾਲ ਦੁਬਾਰਾ ਸਿਹਤਮੰਦ ਹੋ ਜਾਂਗੇ ਜਿੱਦਾਂ ਪਹਿਲਾਂ ਸੀਗੇ?
ਨਹੀਂ, ਪਹਿਲਾਂ ਸਹੀ ਚੱਲਦਾ ਸੀ, ਸਟੰਟ ਤੋਂ ਬਾਅਦ ਤਾਂ ਸਹੀ ਚੱਲਦਾ ਸੀ, ਜਾਂ ਦੁਬਾਰਾ ਹੋ ਗਿਆ ਫਿਰ ਮਨ ਫਿਰ ਟੁੱਟ ਜਾਂਦਾ
ਤੁਹਾਡੇ ਦਾ ਬੰਦੇ ਨੂੰ ਲੱਗਦਾ ਮੈਂ ਦੁਬਾਰਾ ਸਿਹਤਮੰਦ ਹੋ।
ਇਹ ਯਾਰ ਕਿੱਥੇ ਪੰਗਾ ਹੋ ਗਿਆ, ਸਟੰਟ ਪੈ ਗਿਆ ਸਾਡਾ, ਨਾ ਤਾਂ ਖਾਣ ਪੀਣ ਤੋਂ ਜਾਂਦੇ ਰਹੇ, ਪਰਹੇਜ਼ ਵੈਸੇ ਵੀ ਬਹੁਤ ਕਰਨੇ ਪੈਂਦੇ ਤੇ ਇੱਕ ਆਮ ਜ਼ਿੰਦਗੀ ਤੇ ਮਰੀਜ਼ ਦੀ ਜ਼ਿੰਦਗੀ ਦਾ ਫਰਕ ਤਾਂ ਰਹਿੰਦਾ ਹੀ ਆ। ਹਾਂਜੀ, ਤੇ thank you.
ਕੀ ਹਾਲ ਹੈ ਜੀ ਸਿੰਘ ਸਾਹਿਬ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਕਿੱਦਾਂ, ਕਿੰਨਵੀਂ ਵਾਰੀ ਆਏ ਹੋ ਜੀ?
ਚੌਥੀ ਵਾਰ।
ਕਿੱਦਾਂ, ਕੋਈ ਫਰਕ ਪਿਆ?
ਬਹੁਤ ਜ਼ਿਆਦਾ।
ਪਹਿਲਾਂ ਕੀ ਹਾਲਾਤ ਸੀ ਤੇ ਹੁਣ?
ਸਾਹ ਚੜ੍ਹਦਾ।
ਨਹੀਂ ਚੜਦਾ?
ਨਾ ਜੀ ਨਾ। 25% ਹੀ ਹਾਰਡ। ਹੁਣ ਟੈਸਟ ਕਰਾਵਾਂਗੇ, ਪਤਾ ਲੱਗੂਗਾ। 4 ਮਹੀਨੇ ਦਵਾਈ ਜਾਂਦੇ, ਖਾਓ, ਕਾੜਾ ਪੀਓ। ਹੁਣ ਬਾਅਦ ਟੈਸਟ ਕਰਾਂਗੇ, ਫਿਰ ਪਤਾ ਲੱਗੂ ਕਿੰਨਾ ਵਾ।
4 ਮਹੀਨਿਆਂ ਦੇ ਵਿੱਚ ਤੁਹਾਨੂੰ ਫਰਕ ਪੈ ਗਿਆ ਤੁਸੀਂ ਇਹ ਗੱਲ ਕਰ।
ਨਹੀਂ, 2 ਮਹੀਨਿਆਂ ਬਾਅਦ।
2 ਮਹੀਨਿਆਂ ਬਾਅਦ ਹੀ
ਅਜੇ ਤਿੰਨ ਕਾੜੇ ਪੀਤੇ, ਚੌਥਾ ਅੱਜ ਪੀਣਾ।
ਕਿਸਾਨ ਯੂਨੀਅਨ ਤੋਂ ਤੁਸੀਂ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇਖਦਾ ਮੈਂ।
ਹੂੰ।
ਫਿਰ ਤੁਸੀਂ ਪ੍ਰੋਪਰਲੀ ਸੱਚ ਹੀ ਬੋਲਦੇ ਹੋ।
ਇਹ ਸੱਚ ਹੈ, ਕੋਈ ਝੂਠ ਥੋੜ੍ਹਾ ਇਹਦੇ ਵਿੱਚ ਹੈਗਾ। ਜੇ ਕੋਈ ਫਰਕ ਪਿਆ ਫਿਰ ਅਸੀਂ ਕਹਿਣ ਡਏ ਆ। 2 ਸਾਲ ਡਾਕਟਰ ਤੋਂ ਦਵਾਈ ਖਾਧੀ, ਉਹਦੇ 'ਚ ਕੋਈ ਫਰਕ ਨਹੀਂ ਸੀ ਪਿਆ।
ਪੈਸੇ ਲਾ ਕੇ ਝੂਠ ਕਿਉਂ ਬੋਲਣਾ?
ਉਹ 25 ਦਾ 25 ਖਲੋਤਾ ਸੀ।
ਪੈਸੇ ਲਾ ਕੇ ਮੈਂ ਝੂਠ ਕਿਉਂ ਬੋਲਣਾ?
ਇੰਡੀਆ ਜਿੱਥੇ ਖਤਮ ਹੁੰਦੀ, ਉੱਥੋਂ ਆਉਂਦੇ ਅਸੀਂ।
ਅੱਛਾ, ਤੁਸੀਂ ਸਰਹੱਦੀ ਏਰੀਆ ਤੋਂ ਆਏ ਹੋ?
ਫੌਜ ਬੈਠੀ ਐ, ਹਲੇ ਪਤਾ ਨਹੀਂ ਕਿਹੜੇ ਵੇਲੇ ਗੋਲੀ ਚੱਲਣੀ ਐ। ਕੁੜੀ ਆ ਜਿਹੜੇ ਮੂੰਹ ਵਾਲੀਆਂ ਤੋਪਾਂ ਬੀੜੀਆਂ ਸਿੱਧੀਆਂ ਲਾਹੌਰ ਤੇ, ਉੱਥੋਂ ਆਏ ਆ।
ਉੱਥੋਂ ਆਏ ਹੋ। ਫਿਰ ਤਾਂ ਜਿਗਰੇ ਤੁਹਾਡੇ ਵੱਡੇ ਹੋਣੇ ਆ, ਕਿਉਂਕਿ ਉੱਥੇ ਰਹਿਣ ਵਾਲੇ ਤਾਂ ਵੈਸੇ ਹੀ ਉਹਨਾਂ 'ਚ ਡਰ ਪੂਰਾ ਹੀ ਖਤਮ ਹੋ ਜਾਂਦਾ ਉਹਨਾਂ 'ਚ ਤਾਂ।
ਤਾਈਓ ਤਾਂ ਫਿਰ ਬੈਠੇ ਆ ਨਾ, ਜਿਗਰਾ ਰੱਖ ਕੇ ਹੀ, ਉਦਾਂ ਬੈਠਾ ਜਾਂਦਾ ਏ। ਨਿੱਕੇ ਨਿੱਕੇ ਨਿਆਣੇ ਬੱਚੇ ਆ, ਕੀ ਕਰੀਏ, ਕਿੱਧਰ ਚੱਲ ਜਾਂਗੇ? ਇਹ ਤਾਂ ਹੁਣ 15 ਦਿਨੀਂ ਬਾਬਾ ਸਾਦਾ ਤੇ ਆਉਂਦੇ ਆ, 5 ਵਜੇ, 4 ਵਜੇ ਨੂੰ ਘਰ ਜਾਣਾ। ਬਹੁਤ ਦਵਾਈ ਦਾ ਇਹਨਾਂ ਦਾ, ਮੈਂ ਤਾਂ ਯੂਟਿਊਬ ਤੇ ਵੇਖਣਾ ਇਹਨਾਂ ਦਾ, ਫੇਸਬੁੱਕ ਤੇ, ਬਹੁਤ ਜ਼ਿਆਦਾ ਅਸਰ ਆ। ਮੇਰੇ ਦੋ ਰਿਸ਼ਤੇਦਾਰ ਸੀ ਪਹਿਲਾਂ, ਉਹ ਠੀਕ ਹੋਏ ਆ। ਬਿਲਕੁਲ ਸਹੀ ਆ।
ਬਿਲਕੁਲ ਠੀਕ ਹੋ ਗਏ।
ਹੁਣ ਚਾਰੇ, ਇੱਕ ਦੀਆਂ ਤਿੰਨ ਨਾੜਾਂ ਬਲੌਕ ਸੀ, ਇੱਕ ਦੀਆਂ ਦੋ। ਬਿਲਕੁਲ ਸਹੀ ਨੇ ਇਸ ਵੇਲੇ। ਕਮ ਧੰਦਾ ਆਪਣਾ ਪੂਰਾ ਵਾਹੀ ਦਾ ਡਏ ਕਰਨ। ਮੈਂ ਤਾਂ ਉਹਨਾਂ ਦੀ interview ਲੈ ਕੇ ਫੇਰ ਆਇਆ।
ਇਹ ਨਹੀਂ ਵੀ ਇਕੱਲੇ ਤੁਸੀਂ ਠੀਕ ਹੋਏ ਹੋ, ਤੁਹਾਡੇ ਰਿਸ਼ਤੇ ਜਿੰਨੇ ਬੰਦਿਆਂ ਨੂੰ ਤੁਸੀਂ ਲੈ ਕੇ ਆਏ ਹੋ, ਉਹ ਸਾਰੇ ਦੇ ਸਾਰੇ ਇੱਥੇ ਆ ਕੇ ਠੀਕ ਹੋਏ ਆ।
ਬਸ ਹੁਣ ਇਹ ਤਾਂ ਵੇਖੋ ਕੁਦਰਤ ਆ ਗਾਂਹ। ਇਹ ਦਵਾਈ ਛੱਡਾਂਗੇ ਨਹੀਂ ਤਾਂ ਪਤਾ ਲੱਗੂ ਮੁੜ ਕੇ ਵੀ।
ਤੁਸੀਂ ਇਹ ਕਿਹਾ ਤੁਸੀਂ ਹੋਰ ਵੀ ਬੜੀਆਂ ਦਵਾਈਆਂ ਲਈਆਂ, ਬੜੇ ਡਾਕਟਰਾਂ ਕੋਲ ਗਏ, ਕਿੰਨੇ ਕੁ ਪੈਸੇ ਪਹਿਲਾਂ ਖਰਚ ਕਰ ਚੁੱਕੇ ਹੋਏ ਹੋ ਤੁਸੀਂ?
ਬੜੇ ਜ਼ਿਆਦੇ। 10,500 ਦੀ ਮਹੀਨੇ ਦਿੰਦਾ ਸੀ ਉਹ।
ਕਿੰਨਾ ਮਹੀਨੇ ਦਾ ਕਿੰਨਾ ਕਿਹਾ ਤੁਸੀਂ?
10,500।
ਅੱਛਾ, ਮਹੀਨੇ ਦਾ ਇੰਨਾ ਖਰਚ ਦਿੰਦੇ ਸੀ?
500 ਰੁਪਈਆ ਫੀਸ ਅੰਮ੍ਰਿਤਸਰ। ਨਾੜੀ।
ਫਰਕ ਨਹੀਂ ਪਿਆ?
ਨਾ, ਨਾ, ਕੋਈ ਫਰਕ ਨਹੀਂ ਪਿਆ। 2 ਸਾਲ ਦਵਾਈ ਖਾਧੀ ਹੈ। BP ਜਿਹੜਾ 70 ਰਹਿੰਦਾ ਸੀ, ਐਂ ਰੰਗ ਬੱਗਾ ਹੋਇਆ ਪਿਆ। ਇਹ 1.75 ਮਹੀਨਿਆਂ 'ਚ ਹੀ ਰੰਗ ਸਹੀ ਹੋ ਗਿਆ।
ਰੰਗ ਹੁਣ ਤਾਂ ਮੂੰਹ ਤੇ ਨੂਰ ਹੀ ਵੱਖਰਾ, ਤੁਸੀਂ ਕਹਿੰਦੇ ਰੰਗ।
ਬਹੁਤ ਜ਼ਿਆਦਾ ਹੀ ਵਧੀਆ। ਮੈਂ ਸਰਜਰੀ ਪੈਂਡਾ ਕਰਦਾ ਪੈਲੀਆਂ ਦੇ ਵਿੱਚ, ਕੱਲ੍ਹ ਪਾਣੀ ਲਾਇਆ ਬਾਹਰ ਪੈਲੀਆਂ, ਕੋਈ ਗੱਲ ਹੀ ਨਹੀਂ। ਨਹੀਂ ਤੇ ਮੇਰੇ ਤੋਂ ਕੋਇਆ ਨਹੀਂ ਸੀ ਜਾਂਦਾ, ਪੁੱਛ ਲਓ, ਇਹ ਬੰਦਾ ਨਾਲ ਹੈ, ਮੈਨੂੰ ਹਸਪਤਾਲ ਇਹੋ ਖੜਦਾ ਸੀ।
ਇਹ ਪਹਿਲਾਂ ਇਹਨਾਂ ਨਾਲ ਆਉਂਦੇ ਸੀ, ਇਹਨਾਂ ਕੋਲ ਤੁਰਿਆ ਜਾਂਦਾ ਸੀਗਾ?
ਹਾਂਜੀ।
ਇਹਨਾਂ ਨਾਲ ਤੁਸੀਂ ਆਉਂਦੇ ਸੀ, ਤੁਸੀਂ ਨਾਲ ਲੈ ਕੇ ਆਉਂਦੇ ਸੀ ਇਹਨਾਂ ਨੂੰ?
ਆਹੋ ਜੀ, ਮੈਂ ਸਰਪੰਚ ਹਾਂ ਪਿੰਡ ਦਾ। ਅੱਛਾ, ਅੱਛਾ। ਮੌਜੂਦਾ ਸਰਪੰਚ ਹਾਂ। ਪਹਿਲੋਂ ਮੈਂ ਅੰਮ੍ਰਿਤਸਰ ਨਾਲ ਲੈਣ ਜਾਂਦਾ ਰਿਹਾ ਦਵਾਈ ਲੈਣ, ਦਾਖਲ ਵੀ ਰਹੇ ਉੱਥੇ 8-10 ਦਿਨ ਉੱਥੇ ਰਾਮਦਾਸ ਹਸਪੀਟਲ। ਤੇ ਉਹਨਾਂ ਐਂਜੀਓਗ੍ਰਾਫੀ ਕੀਤੀ, ਦਵਾਈ ਦਿੱਤੀ, ਪਰ ਉਹ ਦਵਾਈ ਨਾਲ ਇਹਨਾਂ ਨੂੰ ਵੀਕਨੈਸ ਬੜੀ ਹੋ ਗਈ। ਤੇ ਹੁਣ ਇਹਨਾਂ ਨੂੰ ਫਰਕ ਆ, ਮਹੀਨਾ ਹੋ ਗਿਆ ਇੱਥੇ ਆਉਂਦਿਆਂ ਨੂੰ, ਤੇ ਕਾਫੀ ਫਰਕ ਆ। ਉਹ ਤਾਂ ਵੇਖਣ ਨੂੰ ਸਾਨੂੰ ਵੀ ਲੱਗਦਾ ਫਰਕ ਆ, ਪਤਾ ਲੱਗ ਜਾਂਦਾ ਬੰਦੇ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ। ਹਾਂ।
ਪਹਿਲਾਂ ਲੈ ਕੇ ਆਉਂਦੇ ਸੀ ਤੇ ਹੁਣ ਕਿੰਨਾ ਕੁ ਫਰਕ ਲੱਗਦਾ? ਪਹਿਲਾਂ ਤਾਂ ਮੈਨੂੰ ਲੱਗਦਾ ਬੜੇ ਔਖੇ ਲੈ ਕੇ ਆਉਂਦੇ ਹੋਣੇ, ਹੁਣ ਤਾਂ ਆਪ ਹੀ ਭੱਜਦੇ ਆਉਂਦੇ ਹੋਣੇ।
ਆਹੋ, ਨਹੀਂ ਆਉਂਦੇ ਤੇ ਪਹਿਲੋਂ ਵੀ ਠੀਕ ਸੀ ਉਦਾਂ, ਪਰ ਇਹ ਵੀ ਉਹ ਜਿੱਦਾਂ ਨਾ ਉਹਨਾਂ ਨੂੰ ਤੇ ਪਤਾ ਹੀ ਆ, ਮੇਰੇ ਮਾਮਾ ਜੀ ਲੱਗਦੇ ਆ, ਇਹਨਾਂ ਨੂੰ ਤੇ ਪਤਾ ਹੀ ਆ ਵੀ ਮਤਲਬ ਫਰਕ ਆ, ਸਾਨੂੰ ਵੀ ਜਾਪਦਾ ਫਰਕ ਆ।
ਹੁਣ ਇਹ ਟਰੈਕਟਰ ਟਰੂਕਟਰ ਵਾਹੁੰਦੇ ਆਪ, ਖੇਤੀ ਖੂਤੀ ਕਰਦੇ, ਸਾਰਾ ਵਧੀਆ ਕਰਦੇ ਆ।
2 ਸਾਲ ਟਰੈਕਟਰ ਨਹੀਂ ਵਾਹ ਕੇ ਵੇਖਿਆ, ਮੈਂ ਵੀ ਵਾਹੁੰਦਾ ਰਿਹਾ। ਹੁਣ ਸਾਰੀ ਦਿਹਾੜੀ ਭਾਵੇਂ ਵਾਹੀ ਜਾਈਏ, ਕੋਈ ਪਰਵਾਹ ਨਹੀਂ ਗੀ। ਕੱਲ੍ਹ ਫੇਰ ਵਾਹੁਣਾ ਸਾਰੀ ਦਿਹਾੜੀ। ਨਹੀਂ, ਅਸਰ ਹੈਗਾ ਇਹਨਾਂ ਦੀ ਦਵਾਈ ਦੇ ਵਿੱਚ। ਅਸੀਂ ਕਿਉਂ 90% ਤੋਂ 100% ਹੀ ਕਹਿੰਦੇ ਵੀ ਅਸਰ ਆ। ਕੋਈ ਗੱਲ ਨਹੀਂ ਇਹੋ ਜਿਹੀ ਵੀ ਝੂਠ ਵਾਲੀ ਗੱਲ ਨਹੀਂ ਗੀ ਵੀ ਕਿਸੇ ਦੇ ਰਾਹੀਂ ਸੁਣ ਲਓ ਵੀ ਝੂਠ ਆ। ਨਾ, ਇਹ ਤਾਂ ਹੱਥਾਂ ਤੇ ਸਰ੍ਹੋਂ ਜਮਾਉਣ ਵਾਲੀ ਗੱਲ ਆ।
ਆਪ ਪਹਿਲੀ ਵਾਰੀ ਆਏ ਹੋ ਜੀ?
हाँ जी, पहली बार।
ਪਹਿਲੀ ਵਾਰੀ ਆਏ?
हाँ जी।
ਚਲੋ, ਉਮੀਦ ਲੈ ਕਰ ਆਏ ਹੋ, ਹੈ ਨਾ?
ਬਸ।
ਅੱਗੇ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਹਾਂਜੀ, ਕੋਈ ਨਾ, ਦੱਸ ਦਾਂਗੇ। ਪਹਿਲੀ ਵਾਰੀ ਆਏ ਹੋ ਜੀ ਕਿ ਪਹਿਲਾਂ ਵੀ ਆਏ?
ਪਹਿਲੀ ਵਾਰੀ ਆਏ ਹਾਂ ਜੀ।
ਪਹਿਲੀ ਵਾਰੀ ਆਏ ਹੋ?
ਹਾਂਜੀ।
ਵੀਡੀਓ ਦੇਖ ਕੇ ਆਏ ਕੋਈ?
ਹਾਂਜੀ।
ਵੀਡੀਓ ਦੇਖੀ ਹੈ, ਕੋਈ ਨਾਮ ਸੁਣਿਆ?
ਵੀਡੀਓ ਦੇਖ ਕੇ ਆਏ, ਮੇਰਾ ਭਤੀਜਾ ਨਾਲ ਆਵੇ, ਆਏ ਵੇ ਆ ਬਾਹਰ ਆ ਉਹ। ਉਹ ਵੀਡੀਓ ਦੇਖ ਕੇ ਆਏ ਅਸੀਂ।
ਤੁਸੀਂ ਪਹਿਲੀ ਵਾਰੀ ਆਏ ਹੋ ਜੀ?
ਮੈਂ ਚੌਥੀ ਵਾਰੀ ਆਇਆ ਜੀ।
ਦਿੱਕਤ ਕਿਹਨੂੰ ਸੀ?
ਮੈਨੂੰ ਸਟੰਟ ਪਹਿਲਾਂ ਪਿਆ ਹੋਇਆ ਸੀ, ਹੁਣ ਦੁਬਾਰਾ ਸਟੰਟ ਡਾਕਟਰ ਨੇ ਕਹਿ ਦਿੱਤਾ ਸੀ ਪਾਉਣ ਵਾਸਤੇ, ਬਟ ਮੇਰੇ ਮਨ ਨਹੀਂ ਸੀ ਮੰਨਿਆ, ਕਿਉਂਕਿ ਪਹਿਲਾਂ ਵੀ ਮੈਂ 2 ਲੱਖ ਰੁਪਇਆ ਲਾ ਕੇ ਸਟੰਟ ਪਾਇਆ, ਪਰ ਉਹ ਟੈਂਪਰੇਰੀ ਇਲਾਜ ਆ, ਕਿਉਂਕਿ ਨਾੜ ਦੇ ਵਿੱਚੋਂ ਸਾਫ਼ ਤਾਂ ਹੁੰਦਾ ਨਹੀਂ, ਉਹ ਮਨ ਨਹੀਂ ਬਣਿਆ। ਦੁਬਾਰਾ ਡਾਕਟਰ ਨੇ ਕਹਿ ਦਿੱਤਾ ਦੁਬਾਰਾ ਫੇਰ ਕਰਨਾ, 3 ਦਿਨਾਂ ਬਾਅਦ ਫੇਰ ਆ ਜਿਓ, ਟਾਈਮ ਦੇ ਦਿੱਤਾ ਸੀ। ਬਟ ਮੈਂ ਫਿਰ ਦੁਬਾਰਾ ਇਹਨਾਂ ਕੋਲ ਆ ਕੇ ਕੰਸਲਟ ਕੀਤਾ। ਹੁਣ ਮੈਨੂੰ ਸਵਾ ਕੁ ਮਹੀਨਾ ਹੋ ਗਿਆ। ਅੱਗੇ ਤਾਂ ਮੈਂ ਚੌਂਕ ਤੋਂ ਤੁਰ ਕੇ ਇੱਥੇ ਤੱਕ ਆਉਣਾ ਮੇਰਾ ਔਖਾ ਹੋ ਜਾਂਦਾ ਸੀ, ਪੇਨ ਹੋਣ ਲੱਗ ਪੈਂਦੀ ਚੈਸਟ 'ਚ। ਹਾਂ, ਹੁਣ ਮੈਂ ਅੱਗੇ ਲਾਂਘਾਂ ਮੇਰੀਆਂ ਲੰਬੀਆਂ ਹੁੰਦੀਆਂ ਸੀ, ਮੈਂ ਸਟੈਪ ਛੋਟੇ ਕਰ ਦਿੱਤੇ ਆਪਣੇ ਕਿ ਵੀ ਮੈਂ ਹੌਲੀ ਹੌਲੀ, ਸਿਆਣਿਆਂ ਵਾਲਾ ਕੰਮ ਹੋ ਗਿਆ ਸੀ। ਹੁਣ ਅੱਜ ਮੈਂ ਚੱਲ ਗਿਆ, ਮੈਨੂੰ ਆਪ ਨੂੰ ਲੱਗਦਾ ਕਿ ਮੈਂ ਬੈਟਰ ਫੀਲ ਕਰ ਰਿਹਾ। ਹੱਥ ਕੰਬਦੇ ਹੁੰਦੇ ਸੀ ਦਵਾਈ ਉਹ ਵਾਲੀ ਖਾ ਕੇ, ਹੁਣ ਮੈਂ ਠੀਕ ਹਾਂ। ਹੁਣ ਮੇਰੇ ਇੰਨੇ ਹੱਥ ਨਹੀਂ ਕੰਬਦੇ, ਹੌਲੀ ਹੌਲੀ ਉਹ ਵੀ ਫਰਕ ਪੈ ਜਾਊਗਾ।
2 ਲੱਖ ਰੁਪਇਆ ਪਹਿਲਾਂ ਲਾਇਆ ਸੀ ਤੇ ਫੇਰ ਤੋਂ ਸਟੰਟ ਦਾ ਕਹਿ ਦਿੱਤਾ ਸੀ, ਮਤਲਬ 2 ਲੱਖ ਰੁਪਇਆ ਹੋਰ ਲੱਗ ਜਾਣਾ ਸੀ।
2 ਲੱਖ ਲੱਗਣਾ ਸੀ, ਮਹੀਨੇ ਲਈ ਬੈੱਡ ਰੈਸਟ ਹੋਣੀ ਸੀ। ਜਿਹੜਾ ਮੇਰਾ ਕਾਰੋਬਾਰ ਦਾ ਨੁਕਸਾਨ ਸੀ, ਮੇਰੀ ਫੈਮਿਲੀ ਦਾ ਨੁਕਸਾਨ ਸੀ, ਉਹ ਸੈਪਰੇਟ ਸੀ। ਜਿਹੜਾ ਸਟੰਟ ਪਾ ਦੇਣਾ ਸੀ ਇੱਕ ਨਾੜ ਦੇ ਵਿੱਚ, ਜਿਹੜੀ 'ਚ ਸੀਗਾ, ਉਹਦੇ ਵਿੱਚ ਇਹ ਹੋਰ ਸਟੰਟ ਪੈਣਾ ਸੀ। ਉਹ ਕੋਈ ਟੈਂਪਰੇਰੀ ਇਲਾਜ ਹੈ ਜੀ। ਮੈਂ ਤਾਂ ਇਹੀ ਕਹੂੰਗਾ।